ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਭ ਤੰਦਰੁਸਤ ਹੋਵੋਗੇ, ਮੇਰੀ ਇਹੋ ਅਰਦਾਸ ਹੈ। ਦੋਸਤੋ, ਇਹ ਆੜੂ ਦਾ ਬੂਟਾ ਹੈ, ਇੱਕੋ ਹੀ ਬੂਟਾ ਲੱਗਿਆ ਹੋਇਆ, ਬਹੁਤ ਵਧੀਆ ਫਲ ਲੱਗਿਆ ਇਹਨੂੰ, ਜਿਹੜਾ ਕਿ ਇੱਕ ਕਿਸਾਨ ਪਰਿਵਾਰ ਦੇ ਘਰ ਨੂੰ, ਆਂਢੀਆਂ ਗੁਆਂਢੀਆਂ ਨੂੰ ਅਤੇ ਕੁਝ ਰਿਸ਼ਤੇਦਾਰਾਂ ਨੂੰ ਵੀ ਇਹ ਫਲ ਖਵਾਇਆ ਜਾਂਦਾ ਹੈ। ਜਿਸ ਦੇ ਹੋਊਗਾ ਉਹੀ ਖਵਾਊਗਾ ਭਾਈ। ਦੋਸਤੋ, ਫਲ ਦੀ ਜੇ ਅਸੀਂ ਖੇਤੀ ਨਹੀਂ ਕਰ ਸਕਦੇ, ਪਰ ਕਮ ਸੇ ਕਮ ਅਸੀਂ ਇਹੋ ਜਿਹੇ ਫਲਾਂ ਦੇ ਬੂਟੇ ਜ਼ਰੂਰ ਲਾਈਏ ਕਰੀਏ ਖੇਤ। ਆੜੂ ਹੋਇਆ, ਔਲਾ ਹੋਇਆ, ਗੰਨਾ ਬੀਜੋ, ਦਾਲਾਂ ਬੀਜੋ। ਫਲਦਾਰ ਬੂਟੇ ਹੋਰ ਵੀ ਪੰਜਾਬ 'ਚ ਵਧੀਆ ਲੱਗਦੇ ਹੈ ਜੀ। ਅਮਰੂਦ ਵਧੀਆ ਆ ਗਏ ਚੰਗੀ ਨਸਲ ਦੇ, ਅਤੇ ਬਾਕੀ ਭਾਈ ਹੋਰ ਬਹੁਤ ਫਲਦਾਰ ਬੂਟੇ ਹੈ, ਜ਼ਰੂਰ ਵੀਰਾਂ ਨੂੰ ਲਾਉਣਾ ਚਾਹੀਦਾ। ਥੋੜ੍ਹਾ ਜਿਹਾ ਥਾਂ ਘੇਰਦੇ ਆ, ਕੋਈ ਜ਼ਿਆਦਾ ਨਹੀਂ ਥਾਂ ਘੇਰਦੇ ਯਾਰ। ਇੱਕ ਕਿਆਰੇ ਦੇ ਵਿੱਚ ਲਾ ਕੇ ਤੁਸੀਂ ਇਹ ਫਲ ਦਸ ਪੰਦਰਾਂ ਬੂਟੇ ਲਾ ਦਿਓ ਤਾਂ ਤੁਹਾਡੇ ਸਾਰਾ ਸਾਲ ਫਲ ਨਹੀਂ ਮੁੱਕਦਾ ਘਰੋਂ ਯਾਰ, ਇਹ ਪੱਕੀ ਗੱਲ ਹੈ। ਪਰ ਲਾਓ ਰੁੱਤ ਦੇ ਹਿਸਾਬ ਨਾਲ ਜਿਹੇ ਜਿਹੇ ਹੈ।